ਰੁੜਕਾ ਕਲਾਂ ਵਿਖੇ ਬਿਜਲੀ ਵਿਭਾਗ ਨਾਲ ਸੰਬੰਧਿਤ ਬਹੁਤ ਸਾਰੇ ਲੰਬਿਤ ਕੰਮਾਂ ਨੂੰ ਪੂਰਾ ਕਰਵਾਉਣ ਲਈ ਰੁੜਕਾ ਕਲਾਂ ਦੇ ਮੋਹਤਬਰ ਸੱਜਣਾ ਵੱਲੋਂ ਐਕਸੀਅਨ ਗੁਰਾਇਆਂ ਦੇ ਨਾਲ ਮੀਟਿੰਗ ਕਰਕੇ ਇਹ ਮਾਮਲਾ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਗਿਆ, ਜਿਸ ਨੂੰ ਸੁਣਨ ਤੋਂ ਬਾਅਦ ਐਕਸੀਅਨ ਸਾਹਿਬ ਵੱਲੋਂ ਐਸਡੀਓ ਰੁੜਕਾ ਕਲਾਂ ਨੂੰ ਇਹਨਾਂ ਸਾਰੇ ਕੰਮਾਂ ਨੂੰ ਦੋ ਹਫ਼ਤੇ ਦੇ ਅੰਦਰ ਅੰਦਰ ਪੂਰਾ ਕਰਨ ਦੇ ਨਿਰਦੇਸ਼ ਦਿੱਤੇ ਗਏ। ਇਸ ਮਾਮਲੇ ਬਾਬਤ ਅੱਜ ਐਸਡੀਓ ਰੁੜਕਾ ਕਲਾਂ ਨਾਲ ਮੀਟਿੰਗ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਉਕਤ ਤਿੰਨੇ ਕੰਮਾਂ ਨਾਲ ਸੰਬੰਧਿਤ ਥਾਵਾਂ ਤੇ ਬਿਜਲੀ ਦੇ ਖੰਭੇ ਪਹੁੰਚਾ ਦਿੱਤੇ ਗਏ ਹਨ ਅਤੇ ਵਿਭਾਗੀ ਮਨਜ਼ੂਰੀ ਦੇ ਦਿੱਤੀ ਗਈ ਹੈ ਅਤੇ ਜਲਦੀ ਇਹ ਸਾਰੇ ਕੰਮ ਮੁਕੰਮਲ ਕਰਵਾ ਦਿੱਤੇ ਜਾਣਗੇ। ਇਸ ਮੌਕੇ ਤੇ ਬੋਲਦਿਆਂ ਮੇਲਾ ਸਿੰਘ ਰੁੜਕਾ ਤੇ ਗੁਰਿੰਦਰ ਸਿੰਘ ਸੰਧੂ ਨੇ ਦੱਸਿਆ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਰੁੜਕਾ ਕਲਾਂ ਨਾਲ ਸੰਬੰਧਿਤ ਬਹੁਤ ਸਾਰੇ ਬਿਜਲੀ ਦੇ ਕੰਮ ਪੈਂਡਿੰਗ ਪਏ ਸਨ, ਜਿਨ੍ਹਾਂ ਨੂੰ ਪੂਰਾ ਕਰਨ ਲਈ ਐਕਸੀਅਨ ਸਾਹਿਬ ਦੇ ਨਿਰਦੇਸ਼ਾਂ ਤੇ ਐਸਡੀਓ ਭੁਪਿੰਦਰ ਸਿੰਘ ਵੱਲੋਂ ਇਹ ਸਾਰੇ ਕੰਮ ਕਰਵਾਏ ਜਾ ਰਹੇ ਹਨ, ਜਿਸ ਲਈ ਉਹਨਾਂ ਨੇ ਐਸਡੀਓ ਭੁਪਿੰਦਰ ਸਿੰਘ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਮਨਜੀਤ ਸਿੰਘ ਸੰਧੂ, ਜਸਵੰਤ ਸਿੰਘ ਸੰਧੂ, ਦਵਿੰਦਰ ਸਿੰਘ ਖਾਲਸਾ ਆਦਿ ਹਾਜ਼ਰ ਸਨ।
ਪਿਛਲੇ ਦਿਨੀ ਬਿਜਲੀ ਬੋਰਡ ਦੇ ਨਾਲ ਸੰਬੰਧਿਤ ਸਾਡੇ ਇਲਾਕੇ ਦੀਆਂ ਸਮੱਸਿਆਵਾਂ ਜਿਹੜੀਆਂ ਕਾਫੀ ਸਮੇਂ ਤੋਂ ਲੋਕਾਂ ਨੂੰ ਦਰਪੇਸ਼ ਸੀ, ਉਹਨਾਂ ਦਾ ਹੱਲ ਕੱਢਣ ਦੇ ਵਾਸਤੇ ਅਸੀਂ ਇੱਕ ਡੈਪੂਟੇਸ਼ਨ ਮਿਲੇ ਆ ਇਲਾਕੇ ਵਾਲੇ, ਤੇ ਉੱਦਣ ਡੈਪੂਟੇਸ਼ਨ ਦੇ ਵਿੱਚ ਇਹ ਡਿਸਾਈਡ ਹੋ ਗਿਆ ਸੀ ਕਿ ਜਿਹੜੀਆਂ ਸਮੱਸਿਆਵਾਂ ਅਸੀਂ ਲਗਭਗ ਇੱਕ ਹਫ਼ਤੇ ਦੇ ਵਿੱਚ ਵਿੱਚ ਮਤਲਬ ਹੱਲ ਕਰ ਦੇਵਾਂਗੇ। ਉਹਦੇ ਸੰਦਰਭ ਦੇ ਵਿੱਚ ਹੀ ਮਤਲਬ ਰੁੜਕਾ ਕਲਾਂ ਦੀਆਂ ਮੇਨ ਤਿੰਨ ਸਮੱਸਿਆਵਾਂ ਸੀ। ਇੱਕ ਤਾਂ ਪਾਸਲਾ ਰੋਡ ਤੇ ਜਿਹੜਾ ਮਤਲਬ ਟਰਾਂਸਫਾਰਮ ਆ, ਉਹ ਬੜਾ ਛੋਟਾ ਸੀ ਤੇ ਲੋਡ ਉੱਤੇ ਬਹੁਤ ਵੱਡਾ ਸੀ, ਤੇ ਉਹ ਤਬਦੀਲ ਕਰਨ ਵਾਸਤੇ ਉਹਦੇ ਨਾਲ ਇੱਕ ਹੋਰ ਟਰਾਂਸਫਾਰਮਰ ਲਾਉਣ ਦੇ ਵਾਸਤੇ ਜਿਹੜੀ ਮਨਜ਼ੂਰੀ ਉਹ ਸਾਨੂੰ ਐਕਸੀਅਨ ਸਾਹਿਬ ਨੇ ਦੇਤੀ ਸੀ, ਐਸਡੀਓ ਸਾਹਿਬ ਦੀ ਮਨਜ਼ੂਰੀ ਦੇ ਵਿੱਚ, ਹਾਜ਼ਰੀ ਦੇ ਵਿੱਚ। ਇਹਦੇ ਨਾਲ ਹੀ ਡਾਕਖਾਨਾ ਦੇ ਲਾਗੇ ਜਿਹੜੀ ਕ੍ਰੋਸ ਕਰਦੀ ਆ ਮਤਲਬ ਤਾਰਾਂ, ਉਹ ਮਤਲਬ ਹਰ ਰੋਜ਼ ਮਤਲਬ ਹਾਦਸੇ ਦਾ ਸ਼ਿਕਾਰ ਹੋ ਰਹੀਆਂ ਸੀ। ਉਹਨੂੰ ਮੁੱਖ ਰੱਖ ਕੇ ਮਤਲਬ ਐਕਸੀਅਨ ਸਾਹਿਬ ਨੇ ਮਤਲਬ ਪਹਿਲ ਕਦਮੀ ਕਰਕੇ ਉਹਨੂੰ ਤਾਰਾਂ ਨੂੰ ਉੱਚੀਆਂ ਕਰਨ ਦਾ ਜਿਹੜਾ ਸਾਨੂੰ ਵਿਸ਼ਵਾਸ ਦਿੱਤਾ ਸੀ। ਇਹਦੇ ਨਾਲ ਹੀ ਬੰਡਾਲੇ ਵਾਲੇ ਅੱਡੇ ਤੇ ਲਾਲੂ ਦੀ ਦੁਕਾਨ ਦੇ ਲਾਗੇ ਜਿਹੜੀਆਂ ਤਾਰਾਂ ਸੀਗੀਆਂ, ਉਹ ਹਰ ਰੋਜ਼ ਟਰੱਕ ਦੇ ਵਿੱਚ ਫਸ ਕੇ ਟੁੱਟ ਜਾਂਦੀਆਂ ਸੀ, ਉਹਨਾਂ ਨੂੰ ਉੱਚੀਆਂ ਕਰਨ ਦਾ ਵੀ ਜਿਹੜਾ ਮਤਲਬ ਸਾਡੇ ਨਾਲ ਵਾਅਦਾ ਕੀਤਾ ਸੀ। ਅੱਜ ਅਸੀਂ ਐਸਡੀਓ ਸਾਹਿਬ ਨੂੰ ਮਿਲੇ ਹਾਂ ਤੇ ਐਸਡੀਓ ਸਾਹਿਬ ਨੇ ਸਾਰਾ ਹੀ ਸਮਾਨ ਜਿਹੜਾ ਤਾਰਾਂ ਸਮੇਤ ਮਤਲਬ ਟਰਾਂਸਫਾਰਮਰ, ਖੰਭੇ, ਉਹ ਸਾਨੂੰ ਅੱਜ ਇਸ਼ੂ ਕਰ ਦਿੱਤਾ। ਅੱਜ ਅਸੀਂ ਇਸ ਗੱਲ ਲਈ ਧੰਨਵਾਦ ਕਰਨ ਵਾਸਤੇ ਆਏ ਸੀ ਕਿ ਐਸਡੀਓ ਸਾਹਿਬ ਦਾ, ਐਕਸੀਅਨ ਸਾਹਿਬ ਦਾ ਧੰਨਵਾਦ ਆ, ਕਿਉਂਕਿ ਜਿਹੜੀਆਂ ਸਾਡੀਆਂ ਸਮੱਸਿਆਵਾਂ ਲੰਮੇ ਸਮੇਂ ਤੋਂ ਮਤਲਬ ਲਟਕੀਆਂ ਸੀ, ਉਹਨਾਂ ਦਾ ਹੱਲ ਕਰਕੇ ਮਤਲਬ ਮਤਲਬ ਸਾਨੂੰ ਜਿਹੜਾ ਮਤਲਬ ਸਹਿਯੋਗ ਦਿੱਤਾ ਪੂਰਾ, ਪੂਰੀ ਮਤਲਬ ਟੀਮ ਦਾ ਵਿੱਚ ਹੀ ਐਕਸੀਅਨ ਸਾਹਿਬ ਦਾ, ਜੇਈ ਸਾਹਿਬ ਦਾ, ਐਸਡੀਓ ਸਾਹਿਬ ਦਾ ਅਸੀਂ ਪੂਰੇ ਤਹਿ ਦਿਲੋਂ ਪਿੰਡ ਵੱਲੋਂ ਧੰਨਵਾਦ ਕਰਦੇ ਹਾਂ।